ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬੋਰੇ ਵਾਲੇ ਸੰਤਾਂ ਦੀ ਜੈ ਹੋ, ਜੈ ਹੋ, ਜੈ ਹੋ। ਬੋਰੇ ਵਾਲੇ ਸੰਤਾਂ ਦੀ ਜੈ ਹੋ, ਜੈ ਹੋ, ਜੈ ਹੋ। ਸੰਤ ਸਮਾਜ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਅਵਾਰਾ ਪਸ਼ੂਆਂ ਦੇ ਚੱਲ ਰਹੇ ਮਸਲੇ ਬਾਰੇ ਸੰਤ ਸਮਾਜ ਦੇ ਸਹਿਯੋਗ ਨਾਲ ਨਿਕਲਿਆ ਹੱਲ। ਇੱਥੇ ਵਰਣਨਯੋਗ ਹੈ ਕਿ ਪਿਛਲੇ ਚਾਰ ਦਿਨਾਂ ਤੋਂ ਸਰਦੂਲਗੜ੍ਹ ਦੇ ਨੌਜਵਾਨ ਜੋ ਭੁੱਖ ਹੜਤਾਲ ਤੇ ਬੈਠੇ ਸਨ, ਅੱਜ ਸੰਤ ਸਮਾਜ ਨੇ ਉਹਨਾਂ ਲਈ ਫੈਸਲਾ ਸੁਣਾ ਕੇ ਇਹ ਭੁੱਖ ਹੜਤਾਲ ਖਤਮ ਕਰਾਈ। ਇਸ ਮੌਕੇ ਤੇ ਕੀ ਹੋਈ ਪੂਰੀ ਗੱਲਬਾਤ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਮਹਾਰਾਜ ਬੋਰੇ ਵਾਲੇ ਮਹਾਰਾਜ ਕੀ ਜੈ। ਅੱਜ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਇਹ ਫੈਸਲਾ ਹੋਇਆ ਜੋ ਨੰਦੀ ਸਾਲਾ ਵਾਸਤੇ ਜਗ੍ਹਾ ਮੰਗੀ ਗਈ ਸੀ। ਸੋ ਇਹਨਾਂ ਨਾਲ ਸਾਰੀ ਗੱਲਬਾਤ ਤੈਅ ਹੋ ਗਈ। ਇੱਕੀ ਮੈਂਬਰੀ ਚਾਹੇ ਇਕੱਤੀ ਮੈਂਬਰੀ ਇਹ ਕਮੇਟੀ ਬਣਾਉਣਗੇ। ਸੋ ਸਾਡੇ ਕੋਲੇ ਆਉਣ, ਅਸੀਂ ਇੱਥੇ ਨਾਲ ਆ ਕੇ ਜਿੱਥੋਂ ਤੱਕ ਮਤਲਬ ਪੌਣੇ ਦੋ ਕਿੱਲੇ ਹੋਣ ਚਾਹੇ ਦੋ ਕਿੱਲੇ, ਮਤਲਬ ਗਊਆਂ ਦੇ ਹਿਸਾਬ ਨਾਲ ਜਿਹੜੀ ਮਤਲਬ ਸ਼ਹਿਰ ਦੀ ਆਬਾਦੀ ਹੈ ਜਿਹੜੀ ਗਊਆਂ ਦੀ ਜਿੰਨੀ ਵੀ ਮਤਲਬ ਢੱਠੇ ਆ, ਅਮਰੀਕੀ ਆ ਚਾਹੇ ਦੇਸੀ ਹੈਗੇ, ਸੋ ਲਵੇ ਖੜ ਕੇ ਅਸੀਂ ਸਾਥ ਦੇਵਾਂਗੇ ਇਹਨਾਂ ਦਾ ਤੇ ਗਊਸ਼ਾਲਾ ਨੰਦੀਸ਼ਾਲਾ ਬਾਬਾ ਬੋਰੇ ਵਾਲੇ ਦੇ ਨਾਂ ਤੇ ਬਣਾਵਾਂਗੇ। ਸੋ ਮੈਂ ਕਹਿਣਾ ਵੀ ਮਹਾ ਮਹੰਤ ਮਹੇਸ਼ ਮੁਨੀ ਜੀ ਬਾਬੇ ਬੋਰੇ ਵਾਲੇ ਬ੍ਰਹਮਲੀਨ ਸਾਡੇ, ਇਹਨਾਂ ਤੇ ਕਿਰਪਾ ਕਰਨ। ਸੋ ਸ਼ਹਿਰ ਦੀ ਅਸੀਂ ਖੁਸ਼ੀਆਂ ਲਈ ਸ਼ਹਿਰ ਦੇ ਜੋ ਵੀ ਮੰਦਭਾਗੀਆਂ ਘਟਨਾ ਹੋਈਆਂ ਨੇ, ਪਰਮਾਤਮਾ ਜੋ ਸਾਤੋਂ ਵਿਛੜ ਗਏ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਅਤੇ ਸ਼ਹਿਰ ਨੂੰ ਤਰੱਕੀ ਕਰਨ ਦਾ ਬਲ ਉਦਮ ਬਖਸ਼ੇ। ਆ ਗਊਸ਼ਾਲਾ ਦਾ ਦੇਖੋ, ਹਾਂ ਜੀ ਅਸੀਂ ਵੀ ਸਹਿਯੋਗ ਦੇਵਾਂਗੇ, ਅਸੀਂ ਆਪ ਆ ਕੇ ਕੰਧ ਕਢਵਾ ਕੇ ਜਾਵਾਂਗੇ। ਹਾਂ ਜੀ,
ਬਾਬਾ ਜੀ ਕਦੋਂ ਤੱਕ ਹੋ ਜਾਊ ਨਿਸ਼ਾਨਦੇਹੀ ਦੋ ਕਿੱਲਿਆਂ ਦੀ?
ਬਸ ਜਦੋਂ ਮਤਲਬ ਕਮੇਟੀ ਬਣ ਗਈ, ਚਾਹੇ ਹੁਣ ਕਰ ਲੈਣ ਮੇਰੇ ਕਣੀ ਤਾਂ ਇਹਨਾਂ ਦੀ ਕਮੇਟੀ ਬਣ ਬਣੇ, ਮਤਲਬ ਇਹ ਆਉਣ ਸਾਰਾ ਕੁਝ ਆਪਾਂ ਮਤਲਬ ਉਹਦੀ ਕਰ ਦਾਂਗੇ। ਡੁੰਮ ਡੇਰੇ 'ਚ ਆ ਕੇ ਮਤਲਬ ਉੱਥੇ ਆ ਜਾਣਾ, ਬਾਬਿਆਂ ਨਾਲ ਸਾਰੀ ਸਾਡੀ ਰਾਏ ਹੋਊਗੀ। ਸੋ ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਬਾਬਾ ਮਹੇਸ਼ ਮੁਨੀ ਜੀ ਮਹਾਰਾਜ ਬੋਰੇ ਵਾਲੇ ਕੀ। ਅਸੀਂ ਸੰਤ ਮਹਾਰਾਜ ਕੇਵਲ ਦਾਸ ਜੀ, ਮਹਾਰਾਜ ਗੋਪਾਲ ਦਾਸ ਜੀ ਆਏ ਨੇ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸੋ ਸੰਘਰਸ਼ੀ ਬਾਬਾ ਸਤਨਾਮ ਸਿੰਘ ਜੀ, ਸੋ ਸਾਰੇ ਸੰਘਰਸ਼ੀ ਯੋਧਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੋ ਇਹਨਾਂ ਨੇ ਸਾਡੀ ਗੱਲ ਤੇ ਫੁੱਲ ਚੜਾਇਆ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ।
ਦੇਖੋ ਜੀ, ਫੈਸਲਾ ਪਹਿਲਾਂ ਤਾਂ ਅਸੀਂ ਉਸ ਸੰਤ ਮਹਾਂਪੁਰਸ਼ਾਂ ਦਾ ਅਸੀਂ ਧੰਨਵਾਦ ਤਾਂ ਖੈਰ ਨਹੀਂ ਕਰ ਸਕਦੇ, ਉਹਨਾਂ ਦਾ ਆਸ਼ੀਰਵਾਦ ਦੇ ਨਾਲ ਉਹ ਪਰਸੋਂ ਸਾਡੇ ਕੋਲ ਇੱਥੇ ਆਏ ਸੀ, ਸਾਨੂੰ ਜਾਂਦੇ ਜਾਂਦੇ ਆਸ਼ੀਰਵਾਦ ਦੇ ਗਏ ਸੀ। ਤੁਸੀਂ ਯਕੀਨ ਮੰਨਿਓ ਕਿ ਸਾਨੂੰ ਭੁੱਖ ਦੀ ਮਹਿਸੂਸ ਹੀ ਨਹੀਂ ਹੋਈ ਵੀ ਭੁੱਖ ਕੀ ਚੀਜ਼ ਹੈ। ਸੋ ਪਹਿਲਾਂ ਤਾਂ ਅਸੀਂ ਸੰਤਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਬਾਬਾ ਗੋਪਾਲ ਦਾਸ ਜੀ, ਬਾਬਾ ਮੱਖਣ ਮੁਨੀ ਜੀ, ਸੰਤ ਬਾਬਾ ਸਾਡੇ ਕੇਵਲ ਦਾਸ ਜੀ ਹੱਕਤਲਾ ਵਾਲੇ ਤੇ ਬਾਬਾ ਆਲੂਪੁਰ ਵਾਲੇ ਜੀ ਸਤਨਾਮ ਸਿੰਘ ਜੀ, ਤੇ ਸਾਰੇ ਜਿੰਨੀਆਂ ਮਹੇਸ਼ ਮੁਨੀ ਜੀ ਬੋਰੇ ਵਾਲੇ ਸੰਤਾਂ ਦੇ ਮਤਲਬ ਉਹਨਾਂ ਦੇ ਜਿਹੜੇ ਚੇਲੇ ਆ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਜਿਹੜੀ ਇਹ ਅਸੀਂ ਪਿਛਲੇ ਦਿਨਾਂ ਤੋਂ ਜੰਗ ਲੜ ਰਹੇ ਸੀ ਗਊਸ਼ਾਲਾ ਦੇ ਵਿੱਚ, ਗਊਸ਼ਾਲਾ ਬਣਾਉਣ ਵਾਸਤੇ ਕਿ ਜਿਹੜੇ ਅਵਾਰਾ ਅਮਰੀਕੀ ਢੱਠੇ ਆ ਖਾਸ ਕਰਕੇ ਸ਼ਹਿਰ ਦੇ ਵਿੱਚ, ਤੇ ਉਹ ਨੌਜਵਾਨਾਂ ਦੀਆਂ ਜਾਨਾਂ ਲੈ ਰਹੇ ਸੀ, ਰੋਜ਼ ਐਕਸੀਡੈਂਟ ਹੋ ਰਹੇ ਸੀ। ਉਹਨੂੰ ਦੇਖਦੇ ਹੋਏ ਅਸੀਂ, ਮੈਂ ਤੇ ਮੇਰਾ ਵੱਡਾ ਭਰਾ ਜੱਗੀ ਜੱਫਾ, ਅਸੀਂ ਭੁੱਖ ਹੜਤਾਲ ਤੇ ਬੈਠੇ ਸੀ ਅੱਜ ਤੋਂ ਚਾਰ ਦਿਨ ਪਹਿਲਾਂ। ਸੋ ਮੈਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ, ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ, ਹਲਕੇ ਦੇ ਵਾਸੀਆਂ ਨੂੰ ਦੱਸਣਾ ਚਾਹੁੰਦਾ ਵੀ ਇੱਕ ਗੱਲ ਜ਼ਰੂਰ ਹੈ ਵੀ ਜੀ ਤੁਸੀਂ ਲੜੋਗੇ ਤਾਂ ਤੁਹਾਡੀ ਜਿੱਤ ਜ਼ਰੂਰ ਹੁੰਦੀ ਹੈ। ਜਦੋਂ ਲੜਦੇ ਲੋਕ ਆ ਕਹਿੰਦੇ ਉਹਨਾਂ ਦੀ ਜਿੱਤ ਜ਼ਰੂਰ ਹੁੰਦੀ ਹੈ। ਆਹ ਸਾਰੀ ਪੁਰਾਣੀ ਗਊਸ਼ਾਲਾ ਦੀ ਕਮੇਟੀ ਖੜੀ ਹੈ, ਇਹਨਾਂ ਨੇ ਆ ਕੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ। ਸਾਰਾ ਅਸੀਂ ਸ਼ਹਿਰ ਵਾਸੀਆਂ ਦਾ ਇਕੱਠ ਕੀਤਾ ਸੀ, ਮੇਰੀਆਂ ਮਾਤਾਵਾਂ ਭੈਣਾਂ ਵੀ ਆਈਆਂ, ਇਹ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਸਾਡਾ ਇਹੋ ਫੈਸਲਾ ਹੋਇਆ ਹੈ ਕਿ ਜਿਹੜੀ ਆਹ ਰੋਡ ਦੇ ਉੱਤੇ ਕਰੋੜਾਂ ਦੇ ਭਾਅ ਦੀ ਜ਼ਮੀਨ ਅਸੀਂ ਅੱਜ ਜਿੱਤ ਕੇ, ਸੰਘਰਸ਼ ਸਾਡਾ ਜਿੱਤ ਕੇ ਗਊਸ਼ਾਲਾ, ਨੰਦੀ ਗਊਸ਼ਾਲਾ ਵਾਸਤੇ ਸਾਨੂੰ ਦੋ ਕਿੱਲਿਆਂ ਦਾ ਐਲਾਨ ਕਰਤਾ। ਕਹਿੰਦੇ ਜੇ ਥੋੜੀ ਪਊ ਤਾਂ ਹੋਰ ਵੀ ਬਗਲ ਲਿਓ, ਪਰ ਅਸੀਂ ਅੱਜ ਅਸੀਂ ਲੜ ਰਹੇ ਸੀਗੇ ਗਊਸ਼ਾਲਾ ਵਾਸਤੇ, ਜਿਹੜੀ ਵੀ ਸਾਡੇ ਢੱਠਿਆਂ, ਅਵਾਰਾ ਢੱਠਿਆਂ ਵਾਸਤੇ, ਉਹ ਅਸੀਂ ਅੱਜ ਜੰਗ ਜਿੱਤ ਚੁੱਕੇ ਹਾਂ ਤੇ ਸਾਡਾ ਸੰਤਾਂ ਨੇ ਜੂਸ ਪਿਆ ਕੇ ਸਾਨੂੰ ਉਹ ਮਨਜ਼ੂਰ ਹੈ ਵੀ ਭਾਈ ਉਹ ਗਊਸ਼ਾਲਾ। ਇਹ ਕਿ ਇਹਨਾਂ ਨੇ ਇੱਕ ਇਹ ਵੀ ਹੋਇਆ ਵੀ ਕਈ ਵਾਰੀ ਕੋਈ ਪੁੱਛ ਲੇ ਵੀ ਕਦੋਂ ਸ਼ੁਰੂ ਹੋਊਗਾ ਕੰਮ, ਇਹਨਾਂ ਨੇ ਤਾਂ ਇਹ ਕਹਿਤਾ ਵੀ ਅਸੀਂ ਅੱਜ ਉਹ ਬੇਸ਼ੱਕ ਤੁਸੀਂ ਜਿਹੜਾ ਸਹਿਯੋਗ ਗਊਸ਼ਾਲਾ ਦੇਊਗੀ, ਪੁਰਾਣੀ ਵੱਡੀ ਗਊਸ਼ਾਲਾ ਉਹ ਵੀ ਦੇਊਗੀ, ਵੀ ਅੱਜ ਤੋਂ ਬੇਸ਼ੱਕ ਤੁਸੀਂ ਕੰਮ ਸਟਾਰਟ ਕਰੋ।
ਖਾਲਸਾ ਵਾਹਿਗੁਰੂ ਜੀ ਦੀ ਫਤਿਹ। ਅੱਜ ਜਿਹੜੇ ਸਾਡੇ ਸੰਤ ਸਮਾਜ ਆਇਆ ਸੀਗਾ, ਜਿਨ੍ਹਾਂ ਦਾ ਬੋਰੇ ਵਾਲੇ ਸੰਤਾਂ ਦਾ ਸਿਸਟਮ ਗਊਸ਼ਾਲਾ ਨਾਲ ਚੱਲਦਾ, ਅੱਜ ਉਹਨਾਂ ਦੇ ਸੰਤ ਸਮਾਜ ਨੇ ਸਾਨੂੰ ਆ ਕੇ ਦੋ ਕਿੱਲੇ ਜਿਹੜੀ ਨੰਦੀਸ਼ਾਲਾ ਲਈ ਸਾਨੂੰ ਜਗ੍ਹਾ ਦੀ ਹਾਂ ਭਰੀ ਹੈ। ਉਹ ਕਹਿੰਦੇ ਵੀ ਤੁਸੀਂ ਜਦੋਂ ਮਰਜ਼ੀ ਇੱਥੇ ਨਿਉਂ ਧਰ ਸਕਦੇ ਹੋ, ਆਪਣੇ ਨਾਲ ਆ ਕੇ ਉਹ ਨਿਉਂ ਧਰਾਉਣਗੇ, ਕਿਸੇ ਦਾ ਕੋਈ ਰੋਲ ਨਹੀਂ ਹੈਗਾ ਵੀ ਕੋਈ ਲੜਾਈ ਝਗੜੇ ਦਾ ਪਹਿਲਾਂ ਡਰ ਹੁੰਦਾ ਸੀ, ਉਹ ਡਰ ਨਹੀਂ ਹੈਗਾ ਹੁਣ। ਉਹ ਕਹਿੰਦੇ ਵੀ ਤੁਸੀਂ ਇਹ ਆਪਦੀ ਗਿਆਰਾਂ ਗਿਆਰਾਂ ਮੈਂਬਰੀ, ਇੱਕੀ ਮੈਂਬਰੀ ਜਾਂ ਇਕੱਤੀ ਮੈਂਬਰੀ ਕਮੇਟੀ ਬਣਾ ਕੇ ਤੁਸੀਂ ਆਪ ਚਲਾਉਣੀ ਹੈ। ਜਿਵੇਂ ਪਹਿਲਾਂ ਗੱਲਾਂ ਚੱਲਦੀਆਂ ਸੀ ਵੀ ਗਾਈਆਂ ਅੰਦਰ ਵਾੜ ਕੇ ਬਾਹਰ ਕੱਢੀਆਂ ਜਾਣਗੀਆਂ, ਅੱਗੇ ਤੋਂ ਇਹ ਦੇਖਣ ਨੂੰ ਨਹੀਂ ਮਿਲੂਗਾ। ਪਹਿਲਾਂ ਵੀ ਆਪਣੇ ਦੋ ਗਊਸ਼ਾਲਾ ਹੈਗੀਆਂ, ਬਹੁਤ ਜ਼ਿਮੀਂਦਾਰ, ਬਹੁਤ ਬਾਣੀਏ ਭਰਾ ਆਪਣੇ ਨਾਲ ਜੁੜੇ ਹੋਏ ਆ, ਉਹ ਸਾਰੇ ਵੱਧ ਚੜ੍ਹ ਕੇ ਯੋਗਦਾਨ ਕਰਦੇ ਆ। ਜਦੋਂ ਕਿਸੇ ਦੀਆਂ ਜਾਨਾਂ ਬਚਦੀਆਂ ਬਾਈ, ਫਿਰ ਇਹਨਾਂ ਨੂੰ ਇੱਕ ਥਾਂ ਖਾਣ ਨੂੰ ਤਾਂ ਮਿਲੂਗਾ ਹੀ। ਦੇਖੋ ਆਪਾਂ ਵੀ ਜ਼ਿਮੀਂਦਾਰ ਹਾਂ, ਜੇ ਕਿ ਇੱਕ ਟਰਾਲੀ ਆਪਾਂ ਇੱਧਰ ਸਿੱਟ ਦਿਆਂਗੇ ਤਾਂ ਕੋਈ ਇਹਦੇ 'ਚ ਫਰਕ ਨਹੀਂ ਪੈਂਦਾ। ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਇਹਨਾਂ ਨੂੰ ਭੁੱਖ ਮਰੀ ਆਊਗੀ। ਵਾਹਿਗੁਰੂ ਦੀ ਕਿਰਪਾ ਨਾਲ ਜੇ ਅੱਜ ਆਪਾਂ ਜੰਗ ਜਿੱਤੇ ਹਾਂ ਤੇ ਅੱਗੇ ਵੀ ਆਪਾਂ ਜਿੱਤਦੇ ਹੀ ਰਹਾਂਗੇ।
ਐਮਸੀ ਸਾਹਿਬ, ਜਿਹੜੇ ਲੋਕਾਂ ਨੇ ਦਿਨ ਰਾਤ ਤੁਹਾਡੇ ਸੰਘਰਸ਼ ਵਿੱਚ ਹਮਾਇਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੇਰੇ ਛੋਟੇ ਵੱਡੇ ਭਰਾ ਮੇਰੇ ਨਾਲ ਚਾਚੇ ਤਾਏ ਖੜੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅਸੀਂ ਇੱਥੇ ਪੈਂਦੇ ਸੀ ਤਾਂ ਸਾਡੇ ਕੋਲੇ ਵੀਹ ਵੀਹ ਬੰਦੇ ਰਾਤ ਨੂੰ ਪੈਂਦੇ ਰਹੇ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਧੰਨਵਾਦ ਕਰਦਾ ਇੱਧਰ ਗਊਸ਼ਾਲਾ ਕਮੇਟੀ ਦਾ ਵੀ, ਜਿਨ੍ਹਾਂ ਨੇ ਚਾਹ ਪਾਣੀ ਸਾਨੂੰ ਇੱਥੇ ਆਪ ਪਹੁੰਚਾਉਂਦੇ ਰਹੇ ਆ, ਉਹਨਾਂ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ। ਮੀਡੀਆ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ, ਸਾਡੇ ਕੋਲ ਹਰ ਟਾਈਮ ਹਾਜ਼ਰ ਰਹਿੰਦੇ ਸੀ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਡੀ ਸਮੁੱਚੀ ਟੀਮ ਬਣੀ ਸੀਗੀ, ਉਹਦੇ 'ਚ ਅਸੀਂ ਦਸ ਕੁ ਜਾਣੇ ਸਟਾਰਟਿੰਗ ਤੋਂ ਸੀਗੇ। ਅਸੀਂ ਉਹ ਪ੍ਰੋਪਰ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ। ਸਾਰਿਆਂ ਤੋਂ ਵੱਡਾ ਧੰਨਵਾਦ ਜਗਸੀਰ ਜੱਗੀ ਦਾ ਤੇ ਅੰਮ੍ਰਿਤਪਾਲ ਦਾ, ਜਿਨ੍ਹਾਂ ਦੇ ਕਰਕੇ ਇਹ ਸਾਰਾ ਕੁਝ ਹੋਇਆ। ਅਸੀਂ ਤਾਂ ਇਹਨਾਂ ਦੇ ਪਿੱਛੇ ਸੀਗੇ, ਅੱਗੇ ਤਾਂ ਇਹੀ ਸੀ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਤ ਸਮਾਜ ਦਾ, ਜਿਨ੍ਹਾਂ ਨੇ ਅਸੀਂ ਉਹਨਾਂ ਤੱਕ ਫਰਿਆਦ ਪਹੁੰਚਾਈ। ਸਾਡੇ ਕੋਲ ਸੰਤ ਗੋਪਾਲ ਦਾਸ ਜੀ ਆਏ, ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਆਪੇ ਆਪਦੇ ਸੰਤ ਸਮਾਜ 'ਚ ਗੱਲ ਕਰਕੇ ਬਿਨਾਂ ਕਿਸੇ ਪੋਲੀਟੀਕਲ ਬੰਦੇ ਨੂੰ ਵਿੱਚ ਪਾਏ। ਅਸੀਂ ਲੀਡਰਾਂ ਨੂੰ ਸਾਰਿਆਂ ਨੂੰ ਰਿਕੁਐਸਟ ਕੀਤੀ ਸੀ, ਗੱਲ ਕਰ ਕਿਸੇ ਲੀਡਰ ਨੇ ਨਹੀਂ ਸੁਣੀ ਸਾਡੀ। ਸੰਤਾਂ ਨੇ ਸਾਡੀ ਸੁਣ ਕੇ ਸਾਨੂੰ ਆ ਕੇ ਮਤਲਬ ਇਹ ਵਿਸ਼ਵਾਸ ਦਵਾਇਆ ਵੀ ਆਹ ਲਓ ਤੁਸੀਂ, ਆਹ ਦੋ ਕਿੱਲੇ ਲਓ, ਡੇਢ ਲਓ, ਢਾਈ ਲਓ, ਜ਼ਮੀਨ ਦੀ ਕੋਈ ਹੱਦ ਨਹੀਂ, ਉਹ ਕਹਿੰਦੇ ਜਿੰਨੀ ਚਾਹੀਦੀ ਓਨੀ ਲੈ ਲਓ। ਤੇ ਅਸੀਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਬੰਦੇ ਇੱਕ ਦੋ ਇੱਥੇ ਸਾਨੂੰ ਰੌਲਾ ਪਾਉਂਦੇ ਸੀਗੇ, ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ ਕਿ ਨਗਰ ਕੌਂਸਲ ਜਦੋਂ ਬੋਰ ਲਾਉਂਦੀ ਸੀ, ਸਾਰੇ ਮੀਡੀਆ ਨੂੰ ਪਤਾ, ਉਹਨਾਂ ਨੂੰ ਦੋ ਮਰਲੇ ਜਗ੍ਹਾ ਨਹੀਂ ਮਿਲੀ। ਉਹ ਜਿਹੜਾ ਬੋਰ ਆ, ਉਹ ਡੇਰਾ ਬਾਬਾ ਹੱਕਤਾਲਾ ਦੇ ਰਾਹ ਤੇ ਲੱਗਿਆ, ਜਾ ਕੇ ਦੇਖ ਸਕਦੇ ਹੋ ਤੁਸੀਂ। ਸਾਨੂੰ ਸੰਤ ਸਮਾਜ ਨੇ ਜਗ੍ਹਾ ਤਾਂ ਦਿੱਤੀ ਹੈ, ਸਾਨੂੰ ਉਹਨਾਂ ਨੇ ਕਹਿਤਾ ਜਿੰਨੀ ਮਰਜ਼ੀ ਬਗਲ ਲਓ ਨੰਦੀਸ਼ਾਲਾ ਵਾਸਤੇ। ਅਸੀਂ ਸਿਰ ਝੁਕਾ ਕੇ ਸਾਡੀ ਟੀਮ ਆ ਜਿਹੜੀ ਉਹ ਸੰਤ ਸਮਾਜ ਦਾ ਧੰਨਵਾਦ ਕਰਦੀ ਆ। ਤੇ ਅਸੀਂ ਬੇਨਤੀ ਵੀ ਕਰਦੇ ਆ ਸਾਰੇ ਸਰਦੂਲਗੜ੍ਹ ਇਲਾਕੇ ਨੂੰ ਵੀ ਇਹ ਟੀਮ ਦਾ ਵੱਧ ਤੋਂ ਵੱਧ ਮਦਦ ਕਰੋ, ਤਾਂ ਜੋ ਆਪਾਂ ਨੰਦੀਸ਼ਾਲਾ ਸਾਰਿਆਂ ਤੋਂ ਵਧੀਆ ਚਲਾ ਸਕੀਏ।
ਸੁੱਖਾ ਜੀ, ਕਦੋਂ ਇਸ ਜਿਹੜਾ ਨੀਂਹ ਪੱਥਰ ਰੱਖੋਗੇ ਤੇ ਕਦੋਂ ਸ਼ੁਰੂਆਤ ਹੋ ਜੂਗੀ ਇਸ ਨੰਦੀਸ਼ਾਲਾ ਦੀ?
ਇਹ ਬਾਬੇ ਤਾਂ ਸਾਨੂੰ ਅੱਜ ਹੀ ਕਹਿੰਦੇ ਸੀ, ਬਾਬੇ ਕਹਿੰਦੇ ਅੱਜ ਦੱਸੋ ਕੀ ਕਰਨਾ। ਸਾਡੇ ਦੋ ਥੋੜੇ ਜਿਹੇ ਰੁਝੇਵੇਂ ਆ, ਤੁਹਾਨੂੰ ਵੀ ਪਤਾ ਉਹਦੇ ਬਾਰੇ। ਉਹ ਕਰਕੇ ਦੀਵਾਲੀ ਤੋਂ ਬਾਅਦ ਅਸੀਂ ਕਮੇਟੀ ਬਣਾ ਕੇ ਉਹ ਕਮੇਟੀ ਬਾਰੇ ਅਸੀਂ ਮੀਡੀਆ ਨੂੰ ਵੀ ਦੱਸਾਂਗੇ। ਲੁੱਕ ਕੇ ਕਮੇਟੀ ਨਹੀਂ ਬਣੂ, ਮੀਡੀਆ 'ਚ ਦੱਸ ਕੇ ਕਮੇਟੀ ਬਣਾਵਾਂਗੇ, ਤਾਂ ਜੋ ਸਾਡੇ ਨਾਲ ਕੰਧ ਬਣ ਕੇ ਖੜੇ, ਨਾ ਕਿ ਇਕੱਲੇ ਨਾਂ ਦੇ ਮੈਂਬਰ ਹੋਣ। ਆਪਾਂ ਪ੍ਰਸ਼ਾਸਨ ਦੇ ਡੀਐਸਪੀ ਸਾਹਿਬ ਬੋਲ ਕੇ ਗਏ ਹੁਣ, ਉਹ ਕਹਿੰਦੇ ਅਸੀਂ ਤੁਹਾਡੇ ਦੋ ਬੰਦੇ ਲੈ ਕੇ ਜਿਹੜੀ ਕਾਨੂੰਨੀ ਕਾਰਵਾਈ ਹੈ, ਜੇ ਕੋਈ ਪਸ਼ੂ ਛੱਡਦਾ ਸਾਨੂੰ ਮਿਲ ਗਿਆ, ਉਹਨਾਂ ਤੇ ਅਸੀਂ ਪਰਚਾ ਦਰਜ ਵੀ ਕਰਾਂਗੇ, ਗੱਡੀਆਂ ਵੀ ਜ਼ਬਤ ਕਰਾਂਗੇ। ਮਤਲਬ ਉਹਨਾਂ ਨੇ ਵਿਸ਼ਵਾਸ ਦਵਾਇਆ ਤੇ ਸਾਨੂੰ ਵੀ ਜੇ ਕੋਈ ਮਿਲ ਗਿਆ ਛੱਡਦੇ ਅਸੀਂ ਵੀ ਨਹੀਂ ਉਹਨਾਂ ਨੂੰ।
ਅਸੀਂ ਜੋ ਅੱਜ ਸੰਤ ਸਮਾਜ ਨੇ ਫੈਸਲਾ ਕੀਤਾ ਹੈ, ਉਹਦਾ ਸਵਾਗਤ ਕਰਦੇ ਹਾਂ। ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜੋ ਸਾਡੀ ਮੰਗ ਸੀ ਉਹਨੂੰ ਪੂਰਾ ਕੀਤਾ। ਅਸੀਂ ਇੱਥੇ ਜਿਹੜੀ ਜਗ੍ਹਾ ਪਈ ਸੀ ਗਊਸ਼ਾਲਾ ਦੇ ਨਾਲ, ਉਹਦੀ ਮੰਗ ਕੀਤੀ ਸੀ, ਕਿਉਂਕਿ ਉਹ ਪੁਰਾਣੀ ਜਿਹੜੀ ਗਊਸ਼ਾਲਾ ਹੈ ਉਹਦੇ ਅਧੀਨ ਸੀ, ਤੇ ਉਹਨਾਂ ਨੇ ਸੰਤਾਂ ਨਾਲ ਗੱਲ ਕਰਕੇ ਸਾਨੂੰ ਦੋ ਕਿੱਲੇ ਜਗ੍ਹਾ ਦੀ ਹਾਂ ਭਰੀ ਹੈ ਤੇ ਕਿਹਾ ਕਿ ਤੁਸੀਂ ਬੇਸ਼ੱਕ ਅੱਜ ਕੰਮ ਚਲਾ ਲਓ, ਪਰ ਤੁਹਾਨੂੰ ਪਤਾ ਹੈ ਇਹ ਵੱਡੀਆਂ ਗੱਲਾਂ ਹੁੰਦੀਆਂ ਨੇ, ਕੰਮ ਇਕੱਲੇ ਗੱਲਾਂ ਨਾਲ ਨਹੀਂ ਚੱਲਦੇ, ਇਹਦੇ ਲਈ ਫੰਡ ਦੀ ਲੋੜ ਹੁੰਦੀ ਹੈ, ਟੀਮ ਦੀ ਲੋੜ ਹੁੰਦੀ ਹੈ। ਉਹ ਟੀਮ ਹੈ ਆਪਾਂ ਸਾਰਿਆਂ ਦੀ ਸਹਿਮਤੀ ਨਾਲ, ਸ਼ਹਿਰ ਦੀ ਸਹਿਮਤੀ ਨਾਲ, ਸ਼ਹਿਰ ਚੋਂ ਹਰ ਇੱਕ ਭਰਾ ਦੀ ਰਾਏ ਲੈ ਕੇ ਵਧੀਆ ਟੀਮ ਬਣਾ ਕੇ ਦੀਵਾਲੀ ਤੋਂ ਬਾਅਦ ਫੰਡ ਦੀ ਕਲੈਕਸ਼ਨ ਵਗੈਰਾ ਕਰਕੇ ਫੇਰ ਹੀ ਬਣੂਗੀ। ਤੇ ਮੈਂ ਤੁਹਾਡੇ ਮੀਡੀਆ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਭਰਾਵਾਂ ਨੂੰ ਅਪੀਲ ਕਰਦਾ ਵੀ ਇਸ ਟੀਮ ਦੀ ਫਾਈਨੈਂਸ਼ੀਅਲੀ ਵੀ ਵੱਧ ਤੋਂ ਵੱਧ ਮਦਦ ਕਰਿਓ, ਤਾਂ ਕਿ ਆਪਾਂ ਉਨੀ ਹੀ ਜਲਦੀ ਇਹਦੀ ਕੰਸਟਰਕਸ਼ਨ ਕਰਕੇ ਆਪਾਂ ਇੱਥੇ ਜਿਹੜੇ ਢੱਠੇ ਇਹਦੇ ਬਾੜ ਸਕੀਏ।